ਸੰਨ 2016 ਵਿੱਚ ਅਕਾਲੀ ਭਾਜਪਾ ਸਰਕਾਰ ਦੇ ਸਮੇਂ ਦਾ ਡ੍ਰੀਮ ਪ੍ਰੋਜੈਕਟ, ਜਿਹੜਾ ਕਿ BRTS project ਹੈ, ਜਿੱਥੇ ਕਿ ਹੁਣ ਆਪਾਂ Metro bus depot ਦੇ ਬਾਹਰ ਖੜੇ ਹਾਂ, ਜਿੱਥੇ ਕਿ ਬਹੁਤ ਸਾਰੇ ਮੁਲਾਜ਼ਮ ਨੇ ਜਿਨ੍ਹਾਂ ਦੇ ਸਿਰ ਤੇ ਤਲਵਾਰ ਲਟਕੀ ਹੋਈ ਹੈ ਬੇਰੁਜ਼ਗਾਰੀ ਦੀ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਨੌਕਰੀਆਂ ਨੇ ਹੁਣ ਉਹ ਬਹਾਲ ਨਹੀਂ ਹੋ ਪਾ ਰਹੀਆਂ ਔਰ ਕਰੀਬ ਇੱਕ ਸਾਲ ਤੋਂ ਜਿਹੜਾ ਕਿ ਇਹ ਪ੍ਰੋਜੈਕਟ ਉਹ ਬੰਦ ਪਿਆ ਹੋਇਆ। 94 ਮੈਟਰੋ ਬੱਸਾਂ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜੀ ਕਿ ਇੱਥੇ ਉਹ ਕੰਡਮ ਹੋ ਰਹੀਆਂ ਨੇ ਔਰ ਜਿਹੜੀਆਂ ਕਿ ਬਹੁਤ ਜ਼ੋਰ ਸ਼ੋਰ ਨਾਲ ਇਹ ਪ੍ਰੋਜੈਕਟ ਚੱਲਿਆ ਸੀਗਾ 2016 ਵਿੱਚ, ਤਾਂ ਕਈ ਵਾਰ ਵਿਵਾਦਾਂ ਵਿੱਚ ਵੀ ਘਿਰਿਆ ਇਹ ਪ੍ਰੋਜੈਕਟ ਤੇ ਕਈ ਵਾਰ ਬੰਦ ਹੋਇਆ ਤੇ ਕਈ ਵਾਰ ਇਹ ਮੁੜ ਤੋਂ ਸ਼ੁਰੂ ਹੋਇਆ। ਪਰ ਫਿਲਹਾਲ ਜੇ ਗੱਲ ਕਰ ਲਈਏ ਤਾਂ ਇੱਕ ਸਾਲ ਤੋਂ ਜਿਹੜਾ ਕਿ ਇਹ ਪ੍ਰੋਜੈਕਟ ਬੰਦ ਪਿਆ ਹੋਇਆ ਔਰ ਕਰੀਬ ਕਰੀਬ 600 ਕਰੋੜ ਰੁਪਏ ਦੀ ਲਾਗਤ ਦਾ ਇਹ ਪ੍ਰੋਜੈਕਟ ਜਿਹੜਾ ਕਿ ਹੁਣ ਮਿੱਟੀ ਧੂੜ ਫੱਕਦਾ ਹੋਇਆ ਵਿਖਾਈ ਦੇ ਰਿਹਾ। ਔਰ ਜਿਹੜੇ ਇਹ ਬੱਸਾਂ ਦੇ ਡਰਾਈਵਰ ਨੇ ਜਾਂ ਟਿਕਟ ਕਲੈਕਟਰ ਨੇ, ਉਹ ਉਹਨਾਂ ਤੇ ਰੋਜ਼ੀ ਰੋਟੀ ਦਾ ਸੰਕਟ ਖੜਾ ਹੋਇਆ। ਔਰ ਅੱਜ ਮਨਦੀਪ ਸਿੰਘ ਮੰਨਾ, ਜਿਹੜੇ ਕਿ ਸਮਾਜ ਸੇਵਕ ਨੇ, ਉਹ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰ ਰਹੇ ਨੇ ਕਿਉਂ ਇਹਨਾਂ ਮੁਲਾਜ਼ਮਾਂ ਦੀਆਂ ਜਿਹੜੀ ਕੀ ਪਰੇਸ਼ਾਨੀਆਂ ਦਾ ਹੱਲ ਨਹੀਂ ਹੋ ਪਾ ਰਿਹਾ। ਇੱਕ ਵੱਡਾ ਸਵਾਲ ਹੈ ਕਿਉਂਕਿ ਬਹੁਤ ਸਾਰੇ ਮੁਲਾਜ਼ਮ ਨੇ ਜਿਹੜੇ ਕਿ ਘਰ ਬੈਠੇ ਹੋਏ ਨੇ ਔਰ ਕਈਆਂ ਨੂੰ ਤਾਂ ਤਨਖਾਹਾਂ ਵੀ ਨਹੀਂ ਜਿਹੜੀਆਂ ਕਿ ਉਹ ਨਹੀਂ ਮਿਲੀਆਂ। ਤਾਂ ਜਿਹੜਾ ਪਹਿਲੇ ਗੇਟ ਬੰਦ ਕੀਤਾ ਹੋਇਆ ਸੀਗਾ, ਹੁਣ ਮਨਦੀਪ ਸਿੰਘ ਮੰਨਾ ਵੱਲੋਂ ਇਹ ਗੇਟ ਖੁਲਵਾਇਆ ਗਿਆ, ਕਿਉਂਕਿ ਸਾਰੇ ਮੁਲਾਜ਼ਮ ਨੇ BRTS project ਦੇ ਤਹਿਤ ਔਰ ਇਹਨਾਂ ਮੁਲਾਜ਼ਮਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਸੀਗਾ। ਤਾਂ ਹੁਣ ਜਿਹੜਾ ਕਿ ਉਹਨਾਂ ਦੇ ਕਹਿਣ ਤੇ, ਮੰਨੇ ਦੇ ਕਹਿਣ ਤੇ ਇੱਥੇ ਗੇਟ ਖੁਲਵਾਇਆ ਗਿਆ ਹੈ। ਤਾਂ ਗੱਲਬਾਤ ਵੀ ਜ਼ਰੂਰ ਕਰਾਂਗੇ ਕਿਉਂਕਿ ਬਹੁਤ ਸਾਰੀਆਂ ਦਿੱਕਤਾਂ ਨੇ ਇਸ ਪ੍ਰੋਜੈਕਟ ਨੂੰ ਲੈ ਕੇ। ਸੈਂਕੜੇ ਜਿਹੜੇ ਨੇ ਬੱਸਾਂ ਦੇ ਡਰਾਈਵਰ ਤੇ ਟੀਸੀ, ਉਹਨਾਂ ਤੇ ਲਗਾਤਾਰ ਦਿੱਕਤ ਆ ਰਹੀ ਉਹਨਾਂ ਨੂੰ। ਕੀ ਇੱਥੇ ਦਿੱਕਤਾਂ ਲੈ ਕੇ ਆਈਆਂ ਜੀ ਜਿਹੜੇ ਡਰਾਈਵਰ ਨੇ ਜਾਂ ਟੀਸੀ ਨੇ?
ਦੋਸਤੋ, ਪਹਿਲੀ ਗੱਲ ਤੇ ਇਹ ਨਾਦਰਸ਼ਾਹੀ ਹੈ। ਮੈਂ ਉਸ ਦਿਨ ਵੀ ਇੱਥੇ ਬੋਲ ਕੇ ਗਿਆ ਸੀਗਾ ਕਿ 100 ਬੱਸ ਜਿਹੜੀ ਹੈ ਉਹ ਇੱਥੇ ਖੜੀ ਹੈ, ਜਿਹੜੀ ਸ਼ਹਿਰ ਨੂੰ ਸਰਵਿਸ ਦਿੰਦੀ ਸੀ। ਜਿਹੜੇ ਬੱਚੇ 5-5 10-10 ਹਜ਼ਾਰ ਦੇ ਉੱਤੇ ਨੌਕਰੀਆਂ ਕਰਦੇ ਨੇ, ਉਹ ਬੱਸ ਦੇ ਵਿੱਚ ਕੋਈ ਛੇਹਰਟਿਓਂ ਜੀਟੀ ਰੋਡ ਨਹਿਰ ਤੱਕ ਆ ਜਾਂਦਾ ਸੀ, ਅਲਫਾ 1 ਤੱਕ, ਕੋਈ ਇਧਰੋਂ ਉਧਰ ਜਾ ਸਕਦਾ ਸੀਗਾ। ਮਹਿਜ ਇਹਦੀ 10 ਰੁਪਏ ਟਿਕਟ ਸੀਗੀ। ਔਰ ਉਸ ਤੋਂ ਬਾਅਦ ਜਦੋਂ ਨਵਜੋਤ ਸਿੰਘ ਸਿੱਧੂ ਮੰਤਰੀ ਬਣਦੇ ਨੇ ਤੇ ਮੇਰਾ ਖਿਆਲ ਇਹਦੇ ਉੱਤੇ 50% ਡਿਸਕਾਊਂਟ ਵੀ ਕਰ ਦਿੱਤਾ ਗਿਆ ਸੀਗਾ ਸਟੂਡੈਂਟ ਲਈ, ਸੀਨੀਅਰ ਸਿਟੀਜ਼ਨ ਲਈ 5 ਰੁਪਏ ਦਾ ਉਹਦਾ ਖਰਚਾ ਸੀਗਾ। ਔਰ 1500 ਕਰੋੜ ਰੁਪਈਆ ਇਸ ਪ੍ਰੋਜੈਕਟ ਨੂੰ ਤਿਆਰ ਜੇ ਕਰਾਉਣਾ ਹੋਵੇ ਤੇ ਅੱਜ ਦੀ ਤਰੀਕ 'ਚ ਲੱਗੂਗਾ। ਜਦੋਂ ਇਹਨੂੰ ਤਿਆਰ ਕਰਾਇਆ ਗਿਆ ਸੀ 2014 ਦੇ ਵਿੱਚ, ਔਰ ਉਦੋਂ ਇਹਦੇ ਉੱਤੇ 2016 ਦੇ ਵਿੱਚ ਇਹ 7-800 ਕਰੋੜ ਰੁਪਈਆ ਲੱਗਾ ਸੀਗਾ। ਅੱਜ ਦੇ ਸਮੇਂ ਦੇ ਨਾਲ ਇੱਥੇ ਕਿੰਨੇ ਪੈਸੇ ਲੱਗਣਗੇ? ਇਸ ਪ੍ਰੋਜੈਕਟ ਨੂੰ ਬੰਦ ਕਿਉਂ ਕੀਤਾ ਗਿਆ? 100 ਬੱਸ ਅੰਮ੍ਰਿਤਸਰ ਦੀ ਇਹ ਵੇਸਟ ਕਰਕੇ ਰੱਖ ਦਿੱਤੀ ਗਈ। ਤੁਸੀਂ ਮਾਲ ਮੰਡੀ ਜਾਓ, ਇੱਕ ਸਕੀਮ ਆਈ ਸੀ ਜਵਾਹਰ ਲਾਲ ਨਹਿਰੂ ਮਿਸ਼ਨ ਅਰਬਨ, ਜਿਹੜਾ ਮਿਸ਼ਨ ਸੀਗਾ, ਸਰਦਾਰ ਮਨਮੋਹਨ ਸਿੰਘ ਹੋਣਾਂ ਨੂੰ ਲੋਕਾਂ ਨੇ ਵਾਸਤੇ ਪਾਏ ਸੀਗੇ ਕਿ ਤੁਸੀਂ ਅੰਮ੍ਰਿਤਸਰ ਦੇ ਹੋ ਔਰ ਅੰਮ੍ਰਿਤਸਰ ਲਈ ਕੁਝ ਕਰੋ। ਉਹਨਾਂ ਨੇ ਸਮਾਰਟ ਸਿਟੀ ਚ ਇਹਨੂੰ ਲਿਆਂਦਾ ਸੀਗਾ ਤੇ ਉਦੋਂ ਵੀ 100 ਦੇ ਕਰੀਬ ਬੱਸ ਦਿੱਤੀ ਸੀ। ਅੱਜ ਉਹ ਵੀ ਕੰਡਮ ਹੋਈ ਉੱਥੇ ਲੱਗੀ ਆ। ਮੈਂ ਇਹਨਾਂ ਦੇ ਐਕਸੀਅਨ ਨੂੰ ਕੱਲ ਫੋਨ ਕੀਤਾ ਕਿ ਯਾਰ ਉਹ ਬੱਸਾਂ ਚੱਲ ਕਿਉਂ ਨਹੀਂ ਰਹੀਆਂ, ਔਰ ਉਹਨਾਂ ਦਾ ਤਰਕ ਇਹ ਸੀਗਾ ਮੈਨੂੰ ਕਿ ਉਹ 7 ਸਾਲ ਬੱਸ ਦੀ ਮਿਆਦ ਹੁੰਦੀ, ਉਹ ਪੂਰੀ ਹੋ ਚੁੱਕੀ ਹੈ ਔਰ ਉਸ ਤੋਂ ਬਾਅਦ ਉਹ ਬੱਸ ਚਲਾ ਨਹੀਂ ਸਕਦੇ। ਮੇਰਾ ਛੋਟਾ ਜਿਹਾ ਸਵਾਲ ਹੈ, ਹੁਣ ਮੇਰੇ ਨਾਲ ਤੁਸੀਂ ਵਰਕਸ਼ਾਪ 'ਚ ਚੱਲੋ, ਜਿਹੜੀ ਕਾਰਪੋਰੇਸ਼ਨ ਦੀ ਵਰਕਸ਼ਾਪ ਹੈ, 20-20 ਸਾਲ ਪੁਰਾਣੀਆਂ ਟਰਾਲੀਆਂ, 20-20 ਸਾਲ ਪੁਰਾਣੇ ਟਰੈਕਟਰ, 20-20 ਸਾਲ ਪੁਰਾਣੀਆਂ ਕੂੜਾ ਚੁੱਕਣ ਵਾਲੀਆਂ ਗੱਡੀਆਂ ਚੱਲਦੀਆਂ ਨੇ, 20-20 ਸਾਲ ਪੁਰਾਣੀਆਂ ਅਫਸਰਾਂ ਦੀਆਂ ਅੰਬੈਸਡਰ ਚੱਲਦੀਆਂ ਨੇ, ਤੇ ਕੀ ਗੱਲ ਜਿਹਦੇ ਵਿੱਚ ਲੋਕਾਂ ਨੂੰ ਫੈਸਿਲਿਟੀ ਮਿਲਣੀ ਉਹ ਬੱਸਾਂ ਚੱਲ ਨਹੀਂ ਸਕਦੀਆਂ? ਕਿਹੜੀ ਸਾਜ਼ਿਸ਼ ਨਾਲ ਇਹਨੂੰ ਬੰਦ ਕੀਤਾ ਗਿਆ? ਕਿਉਂ ਨਹੀਂ ਇਹਦੇ ਉੱਤੇ ਉਪਰਾਲਾ ਕੀਤਾ ਜਾ ਰਿਹਾ ਇਹਨਾਂ ਨੂੰ ਚਾਲੂ ਕਰਨ ਦਾ? ਜਿੰਨੇ ਮੈਂ ਉਸ ਦਿਨ ਤੇ ਜਨਤਾ ਨੂੰ ਲਾਹਨਤ ਪਾਈ ਸੀ ਕਿ ਇਹ ਪ੍ਰੋਜੈਕਟ ਤੁਹਾਡਾ ਹੈ, ਤੁਸੀਂ ਇਹਦੇ ਮਾਲਕ ਹੋ, ਇਹ ਕਸਟੋਡੀਅਨ ਨੇ, ਚਾਹੇ ਕਮਿਸ਼ਨਰ, ਚਾਹੇ ਮੁੱਖ ਮੰਤਰੀ, ਚਾਹੇ ਮੰਤਰੀ, ਉਹ ਚੌਂਕੀਦਾਰ ਨੇ ਸਾਡੇ। ਪੈਸੇ ਜਨਤਾ ਦੇ ਨਾਲ ਇਹ ਪ੍ਰੋਜੈਕਟ ਬਣਦੇ ਨੇ। ਜੇ ਬੰਦ ਹੈ ਤੇ ਇਹਦੇ ਉੱਤੇ ਸਵਾਲ ਕਰਨੇ ਚਾਹੀਦੇ ਨੇ, ਇਹਨਾਂ ਨੂੰ ਪੁੱਛਣਾ ਚਾਹੀਦਾ, ਇਹਨਾਂ ਨੂੰ ਕਟਹਿਰੇ 'ਚ ਖੜਾ ਕਰਨਾ ਚਾਹੀਦਾ। ਉਹਦੇ ਨਾਲ ਨਾਲ ਜਿੰਨੇ ਲੋਕਾਂ ਨੇ ਇਲੈਕਸ਼ਨ ਲੜੀ ਹੁਣ ਤਾਜੀ ਇੱਥੋਂ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਗੱਲਾਂ ਤੇ ਕਰਦੇ ਹੋ, ਕੋਈ ਕਹਿੰਦਾ ਮੈਂ ਫਲਾਈਟਸ ਲੈ ਕੇ ਆਉਂਗਾ ਅੰਮ੍ਰਿਤਸਰ, ਕੋਈ ਕਹਿੰਦਾ ਮੈਂ ਟ੍ਰੇਨਸ ਚਲਾਉਂਗਾ, ਕੋਈ ਕਹਿੰਦਾ ਮੈਂ VFS centre ਖੋਲੂੰਗਾ ਇੱਥੇ, ਕੋਈ ਕਹਿੰਦਾ ਮੈਂ ਇੱਥੇ ਵੀਜ਼ਾ ਕੰਪਨੀ ਖੋਲ ਦੂੰਗਾ, ਮੈਡੀਕਲ ਇੱਥੇ ਹੋਣਗੇ। ਤੇ ਜਿਹੜੀਆਂ ਚੀਜ਼ਾਂ ਸਾਡੀਆਂ ਚੱਲਣ ਵਾਲੀਆਂ ਨੇ ਉਹਨਾਂ ਨੂੰ ਕਿਉਂ ਨਹੀਂ ਚਾਲੂ ਕੀਤਾ ਜਾ ਰਿਹਾ, ਜਿਹਦੇ ਵਿੱਚ ਗਰੀਬ ਲੋਕਾਂ ਨੇ ਸਫ਼ਰ ਕਰਨਾ, ਜਿਹਦੇ ਵਿੱਚ ਲੋਕ ਆਪਣੀ ਰੋਜ਼ਮਰਰਾ ਦੀ ਪੈਸੇ ਬਚਾ ਸਕਦੇ ਨੇ। ਐਵੇਂ ਉਤਲੀਆਂ ਆਪਾਂ ਫੜੀ ਜਾਣੀਆਂ। ਬਾਬਾ ਬੁੱਲੇ ਸ਼ਾਹ ਲਿਖਦੇ ਨੇ ਕਿ ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਕਦੇ ਆਪਣੇ ਆਪ ਨੂੰ ਤੂੰ ਪੜ੍ਹਿਆ ਹੀ ਨਹੀਂ, ਜਾ ਜਾ ਵੜਦਾ ਮੰਦਰ ਮਸੀਤੀ, ਕਦੇ ਮਨ ਆਪਣੇ ਵਿੱਚ ਤੂੰ ਵੜਿਆ ਹੀ ਨਹੀਂ, ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਹੈ, ਕਦੇ ਨਫਸ ਆਪਣੇ ਨਾਲ ਤੂੰ ਲੜਿਆ ਹੀ ਨਹੀਂ। ਉਹ ਭਗਵੰਤ ਮਾਨ ਅਸਮਾਨੀ ਉੜਦੀਆਂ ਫੜਦਾ, ਜਿਹੜਾ ਘਰ ਬੈਠਾ ਉਹ ਫੜਿਆ ਹੀ ਨਹੀਂ। ਗੱਲਾਂ ਬੜੀਆਂ ਬੜੀਆਂ ਕਰਦੇ ਹੋ, ਸਰਕਾਰ ਦੇ ਬੋਰਡ ਦੇਖਦੇ ਹੋ, 43,000 ਨੌਕਰੀ ਦੇ ਦਿੱਤੀ। ਅੱਜ ਮੈਂ ਚੈਲੰਜ ਨਾਲ ਕਹਿੰਦਾ, ਜੇ ਤੁਹਾਡੇ 'ਚ ਹਿੰਮਤ ਹੈ, ਜੇ ਤੂੰ ਸੱਚਾ ਵਾ ਭਗਵੰਤ ਮਾਨ, ਤੇ 43,000 ਦੇ ਵਿੱਚੋਂ 1500 ਹੁਣ ਮਰਫੀ ਕਰਕੇ ਉੱਤੇ ਲਾ ਵੀ ਮੈਂ 1500 ਬੱਚੇ ਦੀ ਨੌਕਰੀ ਖੋਹ ਵੀ ਲਈ ਆ ਜਿਹੜੇ ਉੱਥੇ ਕੰਮ ਕਰਦੇ ਸੀ। ਆ ਬੱਚੀਆਂ ਖੜੀਆਂ ਇੱਥੇ, ਆ ਭੈਣਾਂ ਖੜੀਆਂ ਇੱਥੇ, ਜਿਹਦੀ ਨੌਕਰੀ ਆਊਟਸੋਰਸ ਵਾਲੇ ਨੂੰ ਦਿੰਦੇ ਹੋ, ਉਹ ਵੀ ਬੋਰਡ ਦੇ ਉੱਤੇ ਤੁਸੀਂ ਐਂ ਚਮਕਾਉਂਦੇ ਹੋ ਜਿਸ ਤਰ੍ਹਾਂ ਸਰਕਾਰੀ ਨੌਕਰੀ ਦੇਤੀ ਆ, ਤੇ ਹੈ ਕੀ ਹੈ? ਆਊਟਸੋਰਸ ਦੇ ਉੱਤੇ ਕੱਚਿਆਂ ਦੇ ਵਿੱਚ ਨੌਕਰੀਆਂ ਦਿੰਦੇ ਹੋ, ਪਤਾ ਨਹੀਂ ਘਰ ਨੂੰ ਕਦੋਂ ਇਹਨਾਂ ਚੱਲਦੇ ਕਰ ਦੇਣਾ। ਜਿਹੜੇ ਰੋਕਣ ਵਾਲੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਵੀ ਆਊਟਸੋਰਸ ਤੇ ਸਰਕਾਰ ਮਿੰਟ 'ਚ ਬਲੀ ਦੇ ਦਿੰਦੀ ਆ, ਆਪਣੇ ਸਿਰ ਦੇ ਉੱਤੋਂ ਭਾਂਡਾ ਜਿਹੜਾ ਗੰਦਾ ਭਾਂਡਾ ਸੁੱਟਣ ਲਈ ਤੇ ਕਿਸੇ ਦੇ ਸਿਰ ਦੇ ਉੱਤੇ ਵੀ ਭੰਨ ਦਿੰਦੀ ਆ। ਸੋ ਇਹਨਾਂ ਦੇ ਸਿਰ ਦੇ ਉੱਤੇ ਐਡਾ ਮਾਣ ਨਾ ਕਰੋ। ਗੱਲ ਇਹ ਆ ਵੀ ਇਹ ਬੱਸ ਚੱਲਣੀ ਚਾਹੀਦੀ ਆ, ਇਹ ਰੋਕੀ ਕਿਉਂ ਗਈ ਆ? ਇਹਨਾਂ ਦੇ ਨਾਲ ਫਿਰ ਆ ਪ੍ਰਧਾਨ ਨੇ ਇਹਨਾਂ ਦੇ ਨਾਲ ਬੜੇ ਐਫਰਟ ਕੀਤੇ, ਸੈਕਟਰੀ ਨੂੰ ਮਿਲੇ, ਔਰ ਦੁੱਖ ਕੀ ਲੱਗਦਾ, ਜਿਹੜਾ ਜਿਹੜਾ ਕਸੂਰਵਾਰ ਹੈ ਉਹਨੂੰ ਜਾਣਨ ਦੀ, ਉਹਨੂੰ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹ ਬੱਸਾਂ ਕਿਸੇ ਕੰਪਨੀ ਨੂੰ ਦਿੱਤੀਆਂ ਗਈਆਂ ਸੀਗੀਆਂ, ਉਹ ਕੰਪਨੀ ਕੋਲ ਟੈਂਡਰ ਸੀਗਾ।
3 ਜੁਲਾਈ 2023 ਨੂੰ ਉਹ ਮੈਸੇਜ ਕਰਦੀ ਹੈ ਕੰਪਨੀ ਕਿ ਅਸੀਂ ਇਹ ਪ੍ਰੋਜੈਕਟ ਜਿਹੜਾ ਤੁਸੀਂ ਹੁਣ ਇੱਥੇ ਆਉਣ ਦੀ ਲੋੜ ਨਹੀਂ, ਸਾਡੇ ਵੱਲੋਂ ਇਹ ਬੰਦ ਹੈ। ਉਹ ਕੰਪਨੀ ਇੱਥੋਂ ਛੱਡ ਕੇ ਭੱਜ ਗਈ। ਉਹਦੇ ਮੇਰਾ ਖਿਆਲ ਇੱਥੇ ਡਿਊਜ਼ ਹੋਣਗੇ, ਉਹਦੀ ਸਿਕਿਉਰਿਟੀ ਸਰਕਾਰ ਕੋਲ ਹੋਊਗੀ। ਇਹਨਾਂ ਲੋਕਾਂ ਦੀਆਂ ਸਾਲ-ਸਾਲ ਤੋਂ ਤਨਖਾਹਾਂ ਪੈਂਡਿੰਗ ਨੇ, ਨਾ ਉਹ ਇਹਨਾਂ ਨੂੰ ਦਿੱਤੀਆਂ ਗਈਆਂ, ਕੰਪਨੀ ਭੱਜ ਗਈ। ਉਸ ਤੋਂ ਬਾਅਦ ਇਹਨਾਂ ਲੋਕਾਂ ਨੇ ਐਫਰਟ ਕੀਤੇ, ਜਿੰਨੇ ਵੀ ਇਹਦੇ ਮੁਲਾਜ਼ਮ ਨੇ ਉਹਨਾਂ ਨੇ ਐਫਰਟ ਇਹ ਕੀਤੇ ਕਿ ਉਹ ਸਰਕਾਰ ਕੋਲ ਅਪਰੋਚ ਕੀਤੀ। ਕੋਈ ਇਹਨਾਂ ਮੰਤਰੀ ਨਹੀਂ ਛੱਡਿਆ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਕੋਈ ਇਹਨਾਂ ਐਮਐਲਏ ਨਹੀਂ ਛੱਡਿਆ ਜਿਹਦੇ ਕੋਲੇ ਨਹੀਂ ਗਏ, ਕੋਈ ਇਹਨਾਂ ਮਤਲਬ ਐਮਪੀ ਨਹੀਂ ਛੱਡਿਆ ਜਿਹਦੇ ਕੋਲ ਨਹੀਂ ਗਏ। ਔਰ ਸਰਕਾਰ ਨੇ ਇੱਕ ਫੈਸਲਾ ਕਰ ਦਿੱਤਾ ਜਦੋਂ ਇਹ ਬੱਸ ਬੰਦ ਹੋਈ ਸੀ 3/7/2023 ਨੂੰ ਕਿ ਡੀਸੀ ਰੇਟ ਦੇ ਉੱਤੇ ਇਹਨਾਂ ਨੂੰ ਰੱਖ ਲਿਆ ਜਾਵੇ ਔਰ ਇਹ ਬੱਸਾਂ ਚਾਲੂ ਕਰ ਦਿੱਤੀਆਂ ਜਾਣ। ਇਹੋ ਗੱਲ ਹੋਈ ਹੈ ਜੀ।
ਹਾਂਜੀ ਸਰ।
ਡੀਸੀ ਰੇਟ ਦੇ ਵਿੱਚ ਫਰਕ ਇਹ ਸੀਗਾ, ਡੀਸੀ ਰੇਟ ਦੇ ਉੱਤੇ ਪੈਸੇ ਬਣਦੇ ਸੀ 15,000 ਰੁਪਈਆ ਮਹੀਨਾ,
ਨਹੀਂ, ਡੀਸੀ ਰੇਟ 13,200 ਰੁਪਈਆ ਜੀ।
ਡੀਸੀ ਰੇਟ ਤੇ ਪੈਸੇ ਬਣਦੇ ਸੀ 13,200 ਰੁਪਈਆ ਔਰ ਕੰਪਨੀ ਕਿੰਨੇ ਦਿੰਦੀ ਸੀ?
15,869।
ਕੰਪਨੀ ਦਿੰਦੀ ਸੀ 15,869 ਰੁਪਈਏ, ਮਹਿਜ 2000 ਰੁਪਈਏ ਦਾ ਫਰਕ ਸੀਗਾ। ਸਾਰੇ ਬੱਚੇ ਆ, ਸਾਰੀਆਂ ਧੀਆਂ ਭੈਣਾਂ ਬੱਸ ਚਲਾਉਣ ਲਈ ਤਿਆਰ ਹੋ ਗਈਆਂ ਸੀਗੀਆਂ। 20, 25, 50 ਬੰਦੇ, ਇੱਕ ਤਬਕਾ ਕਹਿੰਦਾ ਕਿ ਬੱਸ ਨਹੀਂ ਚੱਲਣੀ ਚਾਹੀਦੀ ਕਿਉਂਕਿ ਸਾਨੂੰ ਪੂਰੇ ਪੈਸੇ ਮਿਲਣੇ ਚਾਹੀਦੇ ਨੇ। ਇਹਨਾਂ ਲੋਕਾਂ ਨੇ, ਉਹ ਘੱਟ ਗਿਣਤੀ ਸੀਗੇ, ਇਹਨਾਂ ਲੋਕਾਂ ਨੇ ਸਰਕਾਰ ਨੂੰ ਅਪਰੋਚ ਕੀਤੀ ਵੀ ਉਹਨਾਂ ਨੂੰ ਸਮਝਾ ਲਿਆ ਜਾਵੇ, ਨਹੀਂ ਤੇ ਪੁਲਿਸ ਦੇ ਨਾਲ ਉਠਾ ਦਿੱਤਾ ਜਾਵੇ, ਸ਼ਹਿਰ ਨੂੰ ਵੀ ਇਹਦਾ ਸੁੱਖ ਹੈ। ਤੇ ਜਦੋਂ ਸਰਕਾਰ ਨੇ ਪਲਾਨ ਕੀਤਾ, ਸਰਕਾਰ ਦੇਖੋ ਕਿਸ ਤਰੀਕੇ ਦਬਾਅ ਚ ਆਉਂਦੀ ਆ, ਤੇ ਉਹਨਾਂ ਨੇ ਕੁਝ ਕਿਸਾਨ ਯੂਨੀਅਨ ਦੇ ਬੰਦੇ ਇੱਥੇ ਉਹ ਲੈਣ ਦੇ ਤੇ ਉਹਨਾਂ ਨੇ ਆ ਕੇ ਇੱਥੇ ਬੱਸ ਜਿਹੜੀ ਉਹ ਪੱਕੀ ਵੀ ਇਹਨਾਂ ਇਹ ਅਸੀਂ ਚੱਲਣ ਹੀ ਨਹੀਂ ਦੇਣੀ ਜਿੰਨਾ ਚਿਰ ਇਹ ਰੇਟ ਨਹੀਂ ਤੈਅ ਹੁੰਦੇ, ਜਿੰਨਾ ਚਿਰ ਇਹ ਸਾਰਾ ਕੁਝ ਨਹੀਂ ਹੁੰਦਾ। ਮੈਂ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਵੱਡੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਬੜੀ ਵੱਡੀ ਲੜਾਈ ਲੜਦੇ ਹੋ ਯਾਰ ਤੁਸੀਂ। ਕਈ ਲੋਕ ਤੁਹਾਡੇ ਇਹੋ ਜਿਹੇ ਆ ਗਏ ਤੁਹਾਡੇ ਵਿੱਚ ਜਿਹੜੇ ਸਿਰਫ ਆਪਣਾ ਪੈਰਾਮੀਟਰ ਚੈੱਕ ਕਰਦੇ ਨੇ ਕਿ ਸਾਡੀ ਪਾਵਰ ਕਿੰਨੀ ਕੁ ਹੈ, ਸਾਡੇ ਕੋਲ ਕਮਿਸ਼ਨਰ ਚਾਲੂ ਹੁੰਦਾ, ਸਾਡੇ ਕੋਲ ਮਤਲਬ ਡੀਸੀ ਚਾਲੂ ਹੁੰਦਾ, ਸਾਡੇ ਕੋਲ ਐਸਐਸਪੀ ਚਾਲੂ ਹੁੰਦਾ। ਆਪਣੀ ਪਾਵਰ ਚੈੱਕ ਕਰਨ ਦੇ ਚੱਕਰ ਦੇ ਵਿੱਚ ਇਹੋ ਜਿਹੇ ਪ੍ਰੋਜੈਕਟ ਬੰਦ ਕਰਾ ਦਿੱਤੇ ਜਾਂਦੇ ਨੇ। ਔਰ ਜਿਹੜਾ ਉਸ ਫਿਰਕੇ ਦੀ ਅਗਵਾਈ ਕਰਦਾ ਸੀਗਾ, ਉਸ ਤਬਕੇ ਦੀ, ਉਹ ਬੰਦਾ ਆਪ ਕੈਨੇਡਾ ਚਲ ਗਿਆ ਜੀ, ਉਹ ਕੈਨੇਡਾ ਚਲ ਗਿਆ।
ਹਾਂਜੀ।
ਮਤਲਬ ਪੰਜਾਬ ਨੂੰ ਸਮਝਿਆ ਕੀ ਆ ਤੁਸੀਂ ਯਾਰ?
ਫਿਲਹਾਲ ਹੁਣ ਸਟੇਟਸ ਕੀ ਗਿਣਿਆ ਜਾਵੇ, ਕਿਉਂਕਿ ਤੁਸੀਂ ਕਾਰਪੋਰੇਸ਼ਨ ਕਮਿਸ਼ਨਰ ਨੂੰ ਵੀ ਮੁਲਾਕਾਤ ਕੀਤੀ ਹੈ, ਤੇ ਕੀ ਹੁਣ ਸਟੇਟਸ ਕੀ ਇਸ ਪ੍ਰੋਜੈਕਟ ਦਾ?
ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ, ਦੇਖੋ ਬੜੀ ਮਤਲਬ ਮੈਂ ਉਹਨਾਂ ਨੂੰ ਛੋਟੀ ਜਿਹੀ ਗੱਲ ਪੁੱਛੀ, ਮੈਂ ਕਿਹਾ ਜੀ ਇਹਦਾ ਖਰਚਾ ਕਿੰਨਾ ਮਹਿਜ? ਉਹਨਾਂ ਮੈਨੂੰ ਕਿਹਾ ਕਿ 2 ਕਰੋੜ ਰੁਪਈਆ, 2 ਤੋਂ 2.5 ਕਰੋੜ ਰੁਪਈਆ ਦਾ ਮੰਥਲੀ ਖਰਚਾ। ਮੈਂ ਉਹਨਾਂ ਨੂੰ ਇੱਥੋਂ ਤੱਕ ਕਹਿ ਦਿੱਤਾ ਕਿ 2-2.5 ਕਰੋੜ ਰੁਪਈਆ ਤੁਸੀਂ ਸਾਡੇ ਸ਼ਹਿਰ ਨੂੰ ਟੈਕਸ ਲਾ ਲਓ। ਟੈਕਸ ਕਿਸ ਤਰੀਕੇ ਲਾਓ? ਟੈਕਸ ਸਾਨੂੰ ਦੱਸ ਕੇ ਲਾਓ, ਇਹ ਨਾ ਲਾਓ ਕਾਊ ਸੈਸ ਲਾ ਦਿੱਤਾ, ਮੁੜ ਕੇ ਟੈਕਸ ਸਾਡੇ ਵਰਤੇ ਹੋਰ ਤਰੀਕੇ ਜਾਂਦੇ ਨੇ। ਤੁਸੀਂ ਸਾਨੂੰ ਕਹੋ ਕਿ ਜਿਹੜਾ 100 ਗਜ ਦਾ ਘਰ ਹੈ ਉਹ 50 ਰੁਪਈਏ ਦਊਗਾ, ਜਿਹੜਾ 200 ਗਜ ਦਾ ਘਰ ਹੈ ਉਹ ਮਤਲਬ 100 ਰੁਪਈਆ ਦਊਗਾ, ਠੀਕ ਹੈ ਜੀ। ਉਹਦੇ ਵਿੱਚ ਜਿਹਦਾ 50 ਗਜ ਘਰ ਹੋਣਾ ਉਹਨੇ ਸਫ਼ਰ 'ਚ ਆਪਣੇ 50 ਰੁਪਈਏ ਪੂਰੇ ਕਰ ਲੈਣੇ ਨੇ ਬੱਸਾਂ ਦੇ ਵਿੱਚ, ਉਹ ਮਤਲਬ ਗਰੀਬ ਆਦਮੀ ਹੋਊਗਾ ਨਾ। ਤੇ ਜਿਹਦਾ 200 250 ਗਜ ਤੋਂ ਘਰ ਉੱਤੇ ਹੋਊਗਾ ਮੇਰੇ ਵਰਗੇ ਦਾ, ਉਹਨੂੰ 200 ਰੁਪਈਏ ਨਾਲ ਫਰਕ ਕੋਈ ਨਹੀਂ ਪੈਣਾ, ਉਹਨੂੰ ਇਹਦੇ ਬਦਲੇ ਟ੍ਰੈਫਿਕ ਸ਼ਹਿਰ ਦੇ ਵਿੱਚ ਸਹੀ ਮਿਲ ਜਾਣਾ ਵਾ। ਕਮ ਸੇ ਕਮ ਜੇ ਤੁਸੀਂ ਸਾਡੇ ਉੱਤੇ ਟੈਕਸ ਲਾ ਲਓ, ਨਹੀਂ ਮੰਨਦੇ ਤੇ ਤੁਹਾਨੂੰ ਮੈਂ ਇੱਕ ਗੱਲ ਦੀ ਗਰੰਟੀ ਕਰਦਾ, 2 ਕਰੋੜ ਰੁਪਈਆ ਮੈਂ ਸ਼ਹਿਰ ਦਾ ਤੁਹਾਨੂੰ 200 ਬੰਦਾ ਮਿਲਾ ਦਿੰਦਾ, ਜਿਹੜਾ ਲੱਖ ਰੁਪਈਆ ਤੁਹਾਨੂੰ ਪਰ ਮੰਥ ਜਿੰਨੇ ਜਿੰਨੇ ਮਹੀਨਿਆਂ ਦਾ ਮਰਜ਼ੀ ਐਡਵਾਂਸ ਲੈ ਲਓ, ਸਾਨੂੰ ਸੁੱਖ ਤੇ ਦਿਓ ਸ਼ਹਿਰ ਨੂੰ ਯਾਰ। 2 ਕਰੋੜ ਰੁਪਈਆ ਤੁਸੀਂ ਕਹਿ ਦਿਓ ਸਾਡੇ ਹੱਥ ਖੜੇ ਹੋ ਗਏ ਭਗਵੰਤ ਮਾਨ ਦੇ ਤੇ ਕਾਰਪੋਰੇਸ਼ਨ ਦੇ ਵੀ ਸਾਡੇ ਹੱਥ ਖੜੇ ਨੇ, ਤੁਸੀਂ ਚਲਾ ਲਓ। 2 ਕਰੋੜ ਰੁਪਈਆ ਮੈਂ ਤੁਹਾਨੂੰ ਮਾਈਕ ਦੇ ਸਾਹਮਣੇ ਕਹਿੰਦਾ, ਅਸੀਂ ਤੁਹਾਨੂੰ ਇਕੱਠਾ ਕਰਕੇ ਮਹੀਨੇ ਦਾ ਦੇਣ ਨੂੰ ਤਿਆਰ ਹਾਂ, ਜਿੱਥੋਂ ਮਰਜ਼ੀ ਦਈਏ, ਕਮ ਸੇ ਕਮ ਲੋਕਾਂ ਨੂੰ ਸੁੱਖ ਤੇ ਦਿਓ। ਇੱਥੋਂ ਈਵਨ ਮੈਂ ਉਹਨਾਂ ਨੂੰ ਇੱਥੋਂ ਤੱਕ ਗੱਲ ਕਹੀ ਕਿ ਐਡੀ ਵੱਡੀ ਰੋਡ, 20 ਕਿਲੋਮੀਟਰ ਦਾ ਇਹ ਮਤਲਬ ਪੈਸੇਜ ਹੈ ਜਿਹੜੀ ਰੋਡ ਹੈ, ਉਹ ਤੁਸੀਂ ਸਾਡਾ ਸ਼ਹਿਰ ਦਾ ਏਰੀਆ ਘੇਰ ਕੇ ਉਹਨੂੰ ਤਬਾਹ ਕੀਤਾ ਆ। ਕਮ ਸੇ ਕਮ ਜਿੰਨੀ ਦੇਰ ਬੱਸ ਨਹੀਂ ਚੱਲਦੀ, ਉਹਦੇ ਵਿੱਚ ਕੋਈ ਐਮਰਜੈਂਸੀ ਸਰਵਿਸ, ਇੰਨੀ ਗਰਮੀ ਹੈ, ਖੜਾ ਹੋਇਆ ਜਾ ਰਿਹਾ ਇੱਥੇ, ਬੱਚਿਆਂ ਨੂੰ, ਸਕੂਲੀ ਬੱਚਿਆਂ ਨੂੰ ਉਹਦੇ ਵਿੱਚੋਂ ਮਤਲਬ ਬੱਸੇਜ਼ ਉਹਨਾਂ ਦੇ ਆਟੋ ਲੰਘ ਜਾ ਕਰਨ ਵਨ ਵੇ ਔਰ ਲਿਮਟ ਦੇ ਨਾਲ, ਜਿੰਨੀ ਵੀ ਟ੍ਰੈਫਿਕ ਲਿਮਟ ਹੈ, ਸਪੀਡ ਲਿਮਟ ਦੇ ਨਾਲ ਇੱਕ ਤਰਫਾ ਇੱਥੋਂ ਲੰਘ ਜਾ ਕਰਨ, ਕਿਤੇ ਨਾ ਕਿਤੇ ਵਰਤੋਂ ਚ ਤੇ ਲਿਆਓ। ਸਿਰਫ ਤਨਖਾਹਾਂ ਲੈਣ ਦਾ ਮਤਲਬ ਹੈ। ਸਾਡੇ ਦੇਸ਼ ਦੀ ਬਦਕਿਸਮਤੀ ਹੈ, ਤੁਸੀਂ ਬਾਹਰਲੇ ਮੁਲਕ 'ਚ ਜਾਓ ਨਾ, ਉਹ ਸੋਚਦੇ ਨੇ ਸਾਡੀ ਅਗਲੀ ਪੀੜ੍ਹੀ ਤਰੱਕੀ ਕਿੱਦਾਂ ਕਰੂਗੀ, ਸਾਡੇ ਬੱਚੇ ਸਰਵਾਈਵ ਕਿੱਦਾਂ ਕਰਨਗੇ। ਤੇ ਸਾਡੇ ਹੁਕਮਰਾਨ ਪਤਾ ਕੀ ਕਰਦੇ ਆ, ਸਾਡੇ ਅਫਸਰਸ਼ਾਹੀ ਪਤਾ ਕੀ ਕਰਦੀ ਆ, ਵੀ ਸਾਡਾ ਟਾਈਮ ਟੱਪ ਜਾਣਾ ਚਾਹੀਦਾ ਯਾਰ, ਸਾਡੀ ਰਿਟਾਇਰਮੈਂਟ ਤੱਕ ਮਤਲਬ ਕੱਖ ਨਾ ਹੋਵੇ, ਸਾਡੀ ਮੌਜ ਮਸਤੀ ਬਣੀ ਰਵੇ, ਸਾਡੇ ਉੱਤੇ ਕੋਈ ਦਾਗ ਨਾ ਲੱਗੇ, ਅਗਲੀ ਪੀੜ੍ਹੀ ਵੜਦੀ ਢੱਠੇ ਖੂਹ 'ਚ। ਇਹਦੇ ਬਾਰੇ ਕਿਹਨੇ ਸੋਚਣਾ ਆ? 100 ਬੱਸ, ਤੁਹਾਨੂੰ ਦਰਦ ਨਹੀਂ ਆਉਂਦਾ ਯਾਰ? ਮਤਲਬ ਲੋਕਾਂ ਨੇ ਪਾਈ ਪਾਈ ਟੈਕਸ ਦਿੱਤਾ, ਕੋਈ ਚੀਜ਼ ਲਿਆਉਂਦੇ ਹੋ ਤੇ ਟੈਕਸ ਆ। ਸਿਕੰਦਰ ਜੀ, ਤੁਹਾਡੀ ਕਮੀਜ਼ ਦੇ ਉੱਤੇ, ਆਟੇ ਦੇ ਉੱਤੇ, ਚੌਲ ਦੇ ਉੱਤੇ, ਹਰ ਚੀਜ਼ ਤੇ ਤੁਸੀਂ ਟੈਕਸ ਦੇ ਕੇ ਸਾਡੇ ਟੈਕਸ ਨਾਲ ਬੱਸਾਂ ਬਣੀਆਂ ਔਰ ਤੁਸੀਂ ਮਰਜ਼ੀ ਦੇ ਮਾਲਕ ਹੋ, ਜਦੋਂ ਮਰਜ਼ੀ ਇਹਨਾਂ ਨੂੰ ਬੰਦ ਕਰ ਦਿਓ, ਜਦੋਂ ਮਰਜ਼ੀ ਇਹਨਾਂ ਨੂੰ ਚਲਾ ਲਓ। ਇਹ ਇੱਕ ਤਾਨਾਸ਼ਾਹੀ ਹੈ, ਹੋਰ ਕੀ ਹੈ? ਅੱਜ ਪ੍ਰੋਟੈਸਟ ਰੱਖਿਆ ਸੀ, ਪ੍ਰੋਟੈਸਟ ਨਹੀਂ ਸੀਗਾ, ਇਹਨਾਂ ਸਿਰਫ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਵੀ ਇੰਨਾ ਅਸੀਂ ਮੁਲਾਜ਼ਮ ਆ। ਮੈਂ ਤਾਂ ਉਦੋਂ ਹੀ ਇੱਕ ਦਿਨ ਇੱਥੋਂ ਬੋਲ ਗਿਆ ਸੀਗਾ। ਹੁਣ ਕਮਿਸ਼ਨਰ ਸਾਹਿਬ ਨੂੰ ਮੇਰਾ ਮਿਲਣ ਦਾ ਪ੍ਰੋਗਰਾਮ ਸੀਗਾ, ਇਹਨਾਂ ਨੇ ਮੈਨੂੰ ਕਿਹਾ ਜੀ ਸਾਨੂੰ ਲੋਕਾਂ ਨੂੰ ਸੁਣੋ ਤੇ ਸਹੀ ਇੱਕ ਵਾਰੀ ਆ ਕੇ, ਅਸੀਂ ਤੇ ਚਾਹੁੰਦੇ ਹਾਂ ਬੱਸਾਂ ਚੱਲਣ, ਘੱਟ ਰੇਟ ਤੇ ਵੀ ਅਸੀਂ ਚਲਾਉਣ ਨੂੰ ਤਿਆਰ ਸੀਗੇ। ਮਤਲਬ ਫੇਰ ਤੁਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਨਾ ਦਿਓ। ਮਹਿਜ ਸ਼ਹਿਰ ਦੀ ਨੁਹਾਰ ਸੁਧਾਰਨ ਲਈ, ਮਹਿਜ ਸ਼ਹਿਰ ਚੋਂ ਟ੍ਰੈਫਿਕ ਸਹੀ ਕਰਨ ਲਈ, ਕੀ ਸਰਕਾਰ ਗੁਰੂ ਨਗਰੀ ਆ ਯਾਰ, ਹਰਮੰਦਰ ਸਾਹਿਬ ਦੇ ਨਾਂ ਦੇ ਉੱਤੇ ਤਾਂ ਲੋਕ ਜਾਨ ਤੱਕ ਵਾਰ ਦਿੰਦੇ ਨੇ, ਘਰ ਦੀ ਇੱਟ ਇੱਟ ਤੱਕ ਵਾਰ ਦਿੰਦੇ ਨੇ। ਲੱਖ ਲਾਹਨਤ ਹੈ ਵੀ ਸਰਕਾਰ 2 ਕਰੋੜ ਰੁਪਈਆ ਮਹੀਨਾ ਇਸ ਸ਼ਹਿਰ ਨੂੰ ਸਬਸਿਡੀ ਨਹੀਂ ਦੇ ਸਕਦੀ, 2 ਕਰੋੜ ਰੁਪਈਆ ਸਰਕਾਰ ਸ਼ਹਿਰ ਨੂੰ ਫੰਡ ਨਹੀਂ ਦੇ ਸਕਦੀ। ਲੱਖ ਲਾਹਨਤ ਹੈ। ਮੈਂ ਕਹਿਣਾ ਚਾਹੁੰਦਾ ਵੀ ਆਹ ਤਰੀਕਾ ਸਾਡਾ।
ਇੱਕ ਸਾਲ ਹੋ ਗਿਆ, ਵਿੱਚੋਂ ਕਈ ਬੱਸਾਂ ਤੇ ਕੰਡਮ ਹੋ ਗਈਆਂ ਹੋਣੀਆਂ, ਚੱਲਣ ਦੀ ਹਾਲਤ ਵਿੱਚ ਵੀ ਨਹੀਂ।
ਮੈਂ ਹੁਣ ਇਹਨਾਂ ਦੇ ਇੰਚਾਰਜ ਨੇ ਜੀ, ਉਹਨਾਂ ਨੂੰ ਪੁੱਛਿਆ, ਬੜਾ ਵਧੀਆ ਉਹਨਾਂ ਸਾਡੇ ਨਾਲ ਡੀਲ ਕੀਤਾ। ਇੱਕ ਮਿੰਟ ਬੀਬਾ ਜੀ, 100 ਦੇ ਵਿੱਚੋਂ 97 ਬੱਸਾਂ ਚੋਂ 60 ਅੱਜ ਵੀ ਜਿਹੜੀਆਂ ਮਤਲਬ ਉਹ ਰੋਡ ਦੇ ਉੱਤੇ ਰਨਿੰਗ ਉਹਨਾਂ ਦੀ ਹੋ ਸਕਦੀ ਹੈ, ਉਹ 60 ਬੱਸਾਂ ਚਲਾਈਆਂ ਜਾਣ। ਦੂਜੀ ਚੀਜ਼, ਜਿਹੜੀਆਂ ਉਧਰ ਬੱਸਾਂ ਕੰਡਮ ਨੇ, ਕਮ ਸੇ ਕਮ ਉਹਨਾਂ ਨੂੰ ਕਿਸੇ ਜਗ੍ਹਾ ਦੇ ਉੱਤੇ ਖਿਲਾਰ ਕੇ ਉੱਥੇ ਕੋਈ ਡਿਸਪੈਂਸਰੀਜ਼ ਬਣਾ ਦਿੱਤੀਆਂ ਜਾਣ, ਉਹਨਾਂ ਦੇ ਵਿੱਚ ਕੋਈ ਵਰਤੋਂ 'ਚ ਤੇ ਲਿਆਓ ਯਾਰ। ਸਮਾਨ ਚੋਰੀ ਹੁੰਦਾ ਉਧਰ ਵੀ, ਤੁਸੀਂ ਦੇਖੋ ਬੱਸਾਂ ਦੀ ਹਾਲਤ ਕੀ ਹੋ ਗਈ ਆ।
ਸਿਟੀ ਬੱਸ ਦੀ ਗੱਲ ਕਰ ਰਹੇ ਹੋ?
ਸਿਟੀ ਬੱਸ ਦੀ ਗੱਲ ਕਰ ਰਿਹਾ। ਅੱਜ ਉਹ 100 ਬੱਸ ਕੰਡਮ ਹੋ ਗਈ, 100 ਇਹ ਵੀ ਕੰਡਮ ਹੋ ਜਾਣੀ ਹੈ, ਤੇ ਜਾਣਾ ਕਿੱਥੇ ਆ? ਮਤਲਬ ਪੈਸਾ ਕਿੱਦਾਂ ਗਿਆ ਯਾਰ? ਤੁਸੀਂ ਤੇ ਰੋਕ ਲਾ ਦਿੱਤੀ ਉਹਦੇ ਉੱਤੇ। ਮੈਂ ਕਹਿੰਦਾ ਐਡੀ ਵੱਡੀ ਬੱਸ ਆ, ਜਿਹੜੀਆਂ ਉੱਥੇ ਸਿਟੀ ਬੱਸਾਂ ਲੱਗੀਆਂ ਨੇ, ਇਨ ਸਾਈਡ ਬੱਸ ਹੈਗੀ ਆ, ਤੁਸੀਂ ਰੋਡ ਤੇ ਨਹੀਂ ਚੜਾਉਣੀ ਨਾ ਚੜਾਓ, ਉਹਨਾਂ ਦੇ ਵਿੱਚ ਪਿੰਡ ਪਿੰਡ ਦੇ ਵਿੱਚ ਡਿਸਪੈਂਸਰੀਜ਼ ਚਾਲੂ ਕਰ ਦਿੱਤੀਆਂ ਜਾਣ ਯਾਰ, ਮੈਡੀਕਲ ਕੈਂਪ ਲਾ ਲਏ। ਦੋ ਬੱਸਾਂ ਕੋਵਿਡ 'ਚ ਚਾਲੂ ਕੀਤੀਆਂ ਸੀ, ਅੱਜ ਵੀ ਤੁਹਾਨੂੰ ਕਾਰਪੋਰੇਸ਼ਨ ਜਾ ਕੇ ਤੁਸੀਂ ਵਿਜ਼ਿਟ ਕਰਿਓ, ਦੋ ਪਿੱਛੇ ਲੱਗੀਆਂ ਨੇ, ਉਹ ਕੋਵਿਡ ਦਾ ਇਹਨਾਂ ਉਹ ਰੂਮ ਤਿਆਰ ਕੀਤਾ ਸੀਗਾ, ਉਹ ਬੱਸਾਂ ਦੇ ਵਿੱਚ ਐਂਬੂਲੈਂਸ ਤਿਆਰ ਕੀਤੀ ਸੀ। ਆਪਾਂ ਕਰਨਾ ਹੀ ਕੁਝ ਨਹੀਂ ਚਾਹੁੰਦੇ, ਹੌਲੀ ਹੌਲੀ ਇਹਨਾਂ ਦੀ ਮਿਆਦ ਵੀ ਮੁੱਕ ਜਾਣੀ ਹੈ। ਉਹ ਉੱਥੇ ਕਿਹਾ ਜਾਂਦਾ ਵੀ 7 ਸਾਲ ਉਹਨਾਂ ਨੂੰ ਹੋ ਗਏ, ਤੇ ਆਪਾਂ ਵੇਟ ਕਰ ਰਹੇ ਹਾਂ ਵੀ 7 ਸਾਲ ਇਹਨਾਂ ਨੂੰ ਹੋ ਜਾਣਗੇ, ਫਿਰ ਕੰਡਮ ਕਰ ਦਿੱਤੀਆਂ ਜਾਣਗੀਆਂ। ਔਰ ਕੱਲਾ ਪ੍ਰਸ਼ਾਸਨ ਕਸੂਰਵਾਰ ਨਹੀਂ, ਉੱਥੇ ਪਿੱਛੇ ਜਾ ਕੇ ਬੱਸਾਂ ਦੀ ਹੋ ਸਕਦਾ ਤੁਹਾਨੂੰ ਇਜਾਜ਼ਤ ਦੇ ਦੇਣ ਜਾਂ ਆਪ ਹੀ ਮੇਰੇ ਕੋਲ ਫੁਟੇਜ ਹੋਊਗੀ, ਤੁਸੀਂ ਲੈ ਲਿਓ।
ਕੌਣ ਇਹਨੂੰ ਬੰਦ ਕਰਾਉਂਦਾ? ਕਿਹੜੇ ਲੋਕਾਂ ਦੇ ਕਾਰੋਬਾਰ ਨੂੰ ਨੁਕਸਾਨ ਹੁੰਦਾ ਜਿਹੜੇ ਬੱਸਾਂ ਨਾਲ ਬੰਦ ਕਰਾਉਂਦੇ ਨੇ? ਉੱਥੇ ਜਾਓ, ਜਦੋਂ ਕਿਤੇ ਬੱਸ ਜਾਂਦੀ ਹੈ ਆਊਟਸਾਈਡ ਏਰੀਆ ਦੇ ਵਿੱਚ ਤੇ ਲੋਕੀ ਪੱਥਰ ਮਾਰ ਕੇ ਇਹਨਾਂ ਦੇ ਸ਼ੀਸ਼ੇ ਤੋੜਦੇ ਨੇ। ਯਾਰ, ਆਹ ਸਾਡੀ ਫਿਤਰਤ ਹੈ, ਆਹ ਸਾਡਾ ਜ਼ਮੀਰ ਹੈ ਕਿ ਆਪਣੀ ਪ੍ਰਾਪਰਟੀ ਨੂੰ ਅਸੀਂ ਨੁਕਸਾਨ ਕਰਾਉਂਦੇ ਆ। ਸਰਕਾਰੀ ਪ੍ਰਾਪਰਟੀ ਚੱਲੇ ਨਾ, ਸਾਡੇ ਮਾਫੀਆਜ਼ ਦੇ ਕਾਰੋਬਾਰ ਚੱਲਣ, ਪ੍ਰਾਈਵੇਟ ਬੱਸਸ ਜਿਹੜੀਆਂ ਚੱਲਣ ਇਸ ਤਰੀਕੇ। ਉਹ ਵੇਖੋ, ਉਹਨਾਂ ਦੇ ਸ਼ੀਸ਼ੇ ਤੋੜੇ ਨੇ, ਉਹ ਟੁੱਟਣ ਦੀ ਕੋਈ ਤੁਕ ਹੀ ਨਹੀਂ ਹੈਗੀ, ਨਾ ਥੱਲਿਓਂ ਬੱਸ ਵੱਜੀ ਆ ਨਾ ਸਾਈਡ ਤੋਂ ਵੱਜੀ ਆ, ਸ਼ੀਸ਼ੇ ਤੋੜੇ ਨੇ ਪੱਥਰ ਮਾਰ ਮਾਰ ਕੇ। ਇਹ ਜਨਤਾ ਦਾ ਵੀ ਹਾਲ ਹੈ। ਮਤਲਬ ਸੋਚਣਾ ਸਮਝਣਾ ਤੇ ਆਪ ਨੂੰ ਪਊਗਾ ਨਾ ਕਿ ਸਾਡੀ ਪ੍ਰਾਪਰਟੀ ਹੈ ਯਾਰ, ਇਹ ਲੋਕ ਅਸੀਂ ਤਨਖਾਹ ਤੇ ਰੱਖੇ ਨੇ, ਚਾਹੇ ਜੇਈ ਆ, ਚਾਹੇ ਐਸਡੀਓ ਆ, ਚਾਹੇ ਕਮਿਸ਼ਨਰ ਆ, ਚਾਹੇ ਮੁੱਖ ਮੰਤਰੀ ਆ, ਇਹ ਸਾਡੀ ਤਨਖਾਹ ਤੇ ਪਲਦੇ ਨੇ। ਇਹਨਾਂ ਨੂੰ
ਮਸਲਾ ਕੋਈ ਹੱਲ ਨਜ਼ਰ ਆਉਂਦਾ ਜੀ, ਵਿਖਾਈ ਦਿੰਦਾ ਕੁਝ?
ਦੇਖੋ, ਮਸਲੇ ਅੱਗੇ ਵੀ ਬਹੁਤ ਸਾਰੇ ਹੱਲ ਹੋਣ ਵਾਲੇ ਨੇ। ਇਹ ਲੋਕ ਪ੍ਰੋਟੈਸਟ ਕਰਨ ਆਏ ਜੇ, ਸਰਕਾਰ ਨੂੰ ਸ਼ਰਮ ਚਾਹੀਦੀ ਹੈ ਕਿ ਇਹਨਾਂ ਦੇ ਉੱਤੇ ਗੌਰ ਕਰੇ। ਇਹ ਮਤਲਬ ਇੱਕ ਜੈਨੂਇਨ ਜਿਹਾ ਮਸਲਾ, ਸ਼ਹਿਰ ਦੇ ਵਿੱਚ ਬੱਸਸ ਚੱਲਣੀਆਂ ਚਾਹੀਦੀਆਂ ਨੇ। ਅਸੀਂ ਤੇ ਇਹਨਾਂ ਨੂੰ ਕਹਿ ਸਕਦੇ ਆ ਨਾ, ਜਿੱਥੋਂ ਤੱਕ ਹੋ ਸਕਦਾ। ਹੁਣ ਕਮਿਸ਼ਨਰ ਕੋਲ ਵੀ ਜਾਵਾਂਗੇ, ਉੱਥੇ ਕਾਰਪੋਰੇਸ਼ਨ ਵੀ ਇਹਨਾਂ ਦਾ ਜਿਹੜਾ ਪ੍ਰੋਟੈਸਟ ਆ, ਮੈਂ ਕਦੀ ਧਰਨਿਆਂ 'ਚ ਵਿਸ਼ਵਾਸ ਨਹੀਂ ਰੱਖਦਾ ਕਿ ਰੋਡ ਜਾਮ ਕਰ ਦਿਓ, ਮੈਂ ਇਹੋ ਜਿਹੀ ਚੀਜ਼
ਤੁਸੀਂ ਕਹਿ ਰਹੇ ਹੋ ਕਮਿਸ਼ਨਰ ਕੋਲ ਜਾਵਾਂਗੇ ਤੇ ਚੰਡੀਗੜ੍ਹ ਤੱਕ ਹੋ ਆਏ ਨੇ।
ਮੈਂ ਤੁਹਾਨੂੰ ਦੱਸ ਰਿਹਾ ਜੀ, ਕਮਿਸ਼ਨਰ ਸਾਹਿਬ ਨੂੰ ਮੈਂ ਕਿਹਾ ਕਿ ਇੱਕ ਨਵੀਂ ਪ੍ਰਪੋਜ਼ਲ ਬਣਾ ਕੇ ਭੇਜੀ ਜਾਵੇ। ਜੇ ਸਰਕਾਰ ਕਵੇ ਕਿ ਸਾਡੇ ਕੋਲ ਪੈਸੇ ਨਹੀਂ ਹੈਗੇ ਇਹਨੂੰ ਦੇਣ ਨੂੰ, ਉਹਦੇ ਵਿੱਚ ਤੁਸੀਂ ਐਡ ਕਰ ਦਿਓ ਕਿ ਅਸੀਂ ਸ਼ਹਿਰ ਵਾਸੀ ਇਹਨਾਂ ਬੱਸਾਂ ਨੂੰ ਚਲਾਉਣ ਨੂੰ ਤਿਆਰ ਹਾਂ। ਕਮ ਸੇ ਕਮ ਤੁਸੀਂ ਕਹੋ ਸਾਡੇ ਕੋਲ ਨਹੀਂ ਹੋ ਸਕਦਾ ਤੇ ਅਸੀਂ ਤੁਹਾਨੂੰ 2 ਕਰੋੜ ਰੁਪਈਆ ਕਿਸੇ ਤਰੀਕੇ ਵੀ ਇਹਨਾਂ ਨੂੰ ਚਾਲੂ ਕੀਤਾ ਜਾਵੇ।
ਤਾਂ ਬਿਲਕੁਲ ਜੀ, ਕਿਸੇ ਵੀ ਤਰੀਕੇ ਜਿਹੜਾ ਕਿ ਇਸ ਨੂੰ ਚਾਲੂ ਕੀਤਾ ਜਾਵੇ ਪ੍ਰੋਜੈਕਟ ਨੂੰ, 2 ਕਰੋੜ ਰੁਪਇਆ ਜਿਹੜਾ ਕਿ ਅੰਮ੍ਰਿਤਸਰ ਦੇ ਲੋਕ ਜਿਹੜੇ ਨੇ ਉਹ ਦੇਣ ਨੂੰ ਤਿਆਰ ਰਹਿਣਗੇ, ਇਹ ਆਖਣਾ ਹੈ ਮਨਦੀਪ ਸਿੰਘ ਮੰਨਾ ਦਾ। ਤੇ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜਾ ਕਿ ਇੱਥੇ ਡਿਪੂ ਹੈ, ਜਿੱਥੇ ਕਿ 94 ਬੱਸਾਂ ਜਿਹੜੀਆਂ ਨੇ ਉਹ ਇੱਥੇ ਖੜੀਆਂ ਨੇ। ਪਿਛਲੇ ਇੱਕ ਸਾਲ ਤੋਂ ਜਿਹੜੀਆਂ ਬੱਸਾਂ ਕੰਡਮ ਹੋ ਰਹੀਆਂ ਨੇ ਔਰ ਲਗਾਤਾਰ ਜਿੱਥੇ ਕਿ ਲੋਕਾਂ ਨੂੰ ਵੀ ਨੁਕਸਾਨ ਹੋ ਰਿਹਾ, ਕਿਉਂਕਿ ਲੋਕ ਜਿਹੜੇ ਨੇ ਬਹੁਤ ਘੱਟ ਪੈਸਿਆਂ ਵਿੱਚ ਸਫ਼ਰ ਕਰ ਲੈਂਦੇ ਸੀ ਇਹਨਾਂ ਮੈਟਰੋ ਬੱਸਾਂ ਵਿੱਚ, ਏਸੀ ਬੱਸਾਂ ਵਿੱਚ। ਖਾਸ ਕਰਕੇ ਜਦੋਂ ਗਰਮੀਆਂ ਹੁੰਦੀਆਂ ਸੀ ਤਾਂ ਲੋਕਾਂ ਨੂੰ ਬਹੁਤ ਰਾਹਤ ਹੁੰਦੀ ਸੀ। ਇਹਨਾਂ ਬੱਸਾਂ ਵਿੱਚ 5-10 ਰੁਪਏ ਖਰਚ ਕੇ ਲੋਕ ਆਪਣੀ ਮੰਜ਼ਿਲ ਵੱਲ ਪਹੁੰਚ ਜਾਂਦੇ ਸੀ। ਪਰ ਕਰੋੜਾਂ ਰੁਪਏ ਦਾ ਪ੍ਰੋਜੈਕਟ ਹੈ ਜਿਹੜਾ ਕਿ ਪਿਛਲੇ ਇੱਕ ਸਾਲ ਤੋਂ ਜਿਹੜਾ ਇਹ ਧੂੜ ਫਾਂਕ ਰਿਹਾ ਹੈ। ਇਸ ਤੋਂ ਬਾਅਦ ਜਿੱਥੇ ਕਿ ਜਿਹੜੇ ਇਸ ਪ੍ਰੋਜੈਕਟ ਨਾਲ ਜੁੜੇ ਕਰਮਚਾਰੀ ਸੀਗੇ, ਉਹ ਵੀ ਜਿਹੜੇ ਨੇ ਉਹ ਪਰੇਸ਼ਾਨ ਵਿਖਾਈ ਦੇ ਰਹੇ ਨੇ, ਕਿਉਂਕਿ ਉਹਨਾਂ ਦੇ ਜਿਹੜੇ ਮਸਲੇ ਨੇ ਤਨਖਾਹਾਂ ਨੂੰ ਲੈ ਕੇ, ਉਹ ਵੀ ਜਿਹੜੇ ਕਿ ਇੱਥੇ ਹਾਲੇ ਤੱਕ ਹੱਲ ਹੁੰਦੇ ਨਹੀਂ ਵਿਖਾਈ ਦੇ ਰਹੇ। ਔਰ ਨਵਾਂ ਪ੍ਰਪੋਜ਼ਲ ਜਿਹੜਾ ਕਿ ਆਖਿਆ ਮਨਦੀਪ ਸਿੰਘ ਮੰਨਾ ਨੇ ਬਣਾਉਣ ਵਾਸਤੇ ਕਮਿਸ਼ਨਰ ਕਾਰਪੋਰੇਸ਼ਨ ਨੂੰ ਮਿਲਿਆ ਜਾਵੇਗਾ, ਤਾਂ ਜੋ ਮੁੜ ਤੋਂ ਜਿਹੜਾ ਇਹ ਮੈਟਰੋ ਬੱਸ ਦਾ ਜਿਹੜਾ ਪ੍ਰੋਜੈਕਟ ਹੈ ਉਹ ਸੜਕਾਂ ਤੇ ਵਿਖਾਈ ਦੇ ਸਕੇ। ਖੈਰ, ਹੁਣ ਤਾਂ ਵੇਖਣਾ ਹੋਵੇਗਾ 600 ਦੇ ਕਰੀਬ ਕਰੋੜ ਦਾ ਪ੍ਰੋਜੈਕਟ ਜਿਹੜਾ ਕਿ ਇਹ ਹੁਣ ਮੁੜ ਤੋਂ ਸੁਰਜੀਤ ਹੋ ਪਾਉਂਦਾ ਹੈ ਜਾਂ ਨਹੀਂ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।